ਅੱਜ ਬਰਨਾਲੇ ਦੇ ਸਭ ਤੋਂ ਮਸ਼ਹੂਰ ਬੰਦੇ ਵੱਲ ਵਧਾਈਆਂ ਹੋ ਗਈਆਂ। ਵਧਾਈਆਂ ਕਿਹੜੀ ਚੀਜ਼ ਦੀਆਂ ਹੋ ਗਈਆਂ? ਫੈਕਟਰੀ ਲੱਗੀ ਆ ਕਾਹਦੀ? ਆ ਜਿਹੜਾ ਫਰਨੀਚਰ ਦਾ ਤੁਸੀਂ ਸਮਾਨ ਦੇਖ ਰਹੇ ਹੋ, ਸੋਫੇ ਸੂਫੇ, ਇੱਥੇ ਹੁਣ ਫੈਕਟਰੀ ਲੱਗ ਗਈ। ਲਾਈ ਕਿਹਨੇ? ਸਰਦਾਰ ਹੈਂਡਲੂਮ ਨੇ।
ਹਾਂਜੀ, ਵਧਾਈਆਂ ਜੀ ਤੁਹਾਨੂੰ।
ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ। ਹੁਣ ਮੈਨੂੰ ਇਹ ਦੱਸੋ, ਇਹ 'ਚ ਗਾਹਕਾਂ ਦਾ ਫਾਇਦਾ ਕੀ ਕਰੋਗੇ?
ਗਾਹਕਾਂ ਦਾ ਬਹੁਤ ਫਾਇਦਾ ਕੀਤਾ ਜੀ। ਆਪਾਂ ਪਹਿਲਾਂ ਦੀਵਾਲੀ ਤੱਕ ਸਕੀਮ ਲਾਈ ਸੀ, ਇਹ ਹੁਣ ਆਪਾਂ ਲੋਹੜੀ ਤੱਕ ਵਧਾ ਕੇ ਕਰਤੀ ਜੀ।
ਹੂੰ, ਠੀਕ ਹੈ ਜੀ।
ਇਹ ਸੋਫਾ ਆਪਾਂ ਪੱਚੀ ਹਜ਼ਾਰ ਰੁਪਏ ਦਾ ਦਿੰਨੇ, ਜਿਹੜਾ ਬਾਜ਼ਾਰ 'ਚ ਚਾਲੀ ਪੰਜਾਹ ਹਜ਼ਾਰ ਦਾ ਮਿਲਦਾ, ਸੱਤ ਸੀਟਰ ਸੋਫਾ ਜੀ।
ਮਹਿੰਗਾ ਜੀ ਫਿਰ।
ਪਰ ਇਹਦੇ 'ਚ ਜਿਹੜੀ ਗਾਹਕਾਂ ਵਾਸਤੇ ਸਹੂਲਤ ਦਿੱਤੀ ਹੈ ਵੀ ਆਪਾਂ ਨੂੰ ਗਾਹਕ ਪੁਰਾਣੀਆਂ ਦੋ ਚੀਜ਼ਾਂ ਦੇ ਸਕਦਾ ਪੰਜ ਪੰਜ ਹਜ਼ਾਰ ਦੀਆਂ।
ਪਹਿਲਾਂ ਇੱਕ ਕਟਾਉਂਦੇ ਸੀ।
ਹਾਂਜੀ ਹਾਂ, ਪਹਿਲਾਂ ਆਪਾਂ ਇੱਕ ਕੱਟਦੇ ਸੀ, ਇਹ ਨਵੀਂ ਫੈਕਟਰੀ ਕਰਕੇ ਆਪਾਂ ਦੋ ਚੀਜ਼ਾਂ ਕੱਟ ਕੇ ਦੇਵਾਂਗੇ।
ਠੀਕ ਹੈ ਜੀ।
ਸਿਰਫ ਪੰਦਰਾਂ ਹਜ਼ਾਰ ਰੁਪਈਆ ਲੈ ਕੇ ਤੁਹਾਨੂੰ ਸੱਤ ਸੀਟਰ ਸੋਫੇ ਦਾ ਮਾਲਕ ਬਣਾ ਦੇਵਾਂਗੇ ਜੀ।
ਕਿੰਨੇ ਰੰਗ ਡਿਜ਼ਾਈਨ ਨੇ?
ਪੱਚੀ ਰੰਗ ਡਿਜ਼ਾਈਨ ਹੈ ਜੀ, ਪੱਚੀ ਹਜ਼ਾਰ ਹੀ ਰੇਟ ਹੈ ਜੀ। ਦਸ ਹਜ਼ਾਰ ਦੀਆਂ ਪੁਰਾਣੀਆਂ ਚੀਜ਼ਾਂ ਕਰ ਸਿਰਫ ਪੰਦਰਾਂ ਹਜ਼ਾਰ ਹੀ ਦੇਣਾ ਪਊ ਆਪਾਂ ਨੂੰ।
ਲੋਹੜੀ ਤੱਕ ਆਫਰ ਹੈ ਜੀ। ਤੇ ਤੁਹਾਨੂੰ ਬੇਨਤੀ ਹੈ, ਜੇ ਕਿਸੇ ਨੇ ਸੋਫਾ ਲੈਣਾ, ਸਿਰਫ ਪੰਦਰਾਂ ਹਜ਼ਾਰ ਦਾ ਪੂਰਾ ਸੋਹਣਾ ਸੱਤ ਸੀਟਰ ਸੋਫਾ।
ਹਾਂਜੀ ਹਾਂ, ਇਹਦੇ ਵਿੱਚ ਕੀ ਹੈ, ਤੁਸੀਂ ਜਿਹੜਾ ਵੀ ਰੰਗ ਮਨਪਸੰਦ ਬਣਾਉਣਾ, ਸਿਰਫ ਦੋ ਘੰਟੇ ਸਾਨੂੰ ਟਾਈਮ ਦਿਓ, ਦੋ ਘੰਟੇ 'ਚ ਹੀ ਤਿਆਰ ਕਰਕੇ ਫੈਕਟਰੀ 'ਚ ਤੁਹਾਨੂੰ।